ਵਿਦੇਸ਼ ਦੀ ਧਰਤੀ ਤੋਂ ਇੱਕ ਵਾਰ ਮੁੜ ਪੰਜਾਬੀ ਨੌਜਵਾਨ ਨਾਲ ਵਾਪਰੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਤੇ ਇਸ ਵਾਰ ਮਾਮਲਾ ਅਮਰੀਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਹੁਸ਼ਿਆਰਪੁਰ ਫਗਵਾੜਾ ਮਾਰਗ ਤੇ ਸਥਿਤ ਪਿੰਡ ਅੱਤੋਵਾਲ ਦੇ ਇੱਕ ਨੌਜਵਾਨ ਦਾ ਅਮਰੀਕਾ 'ਚ ਗੋਰੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਗੁਰਪ੍ਰੀਤ ਸਿੰਘ ਉਰਫ ਗੋਪਾ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਬੱਤੀ ਸਾਲ ਦੇ ਕਰੀਬ ਸੀ। ਜਿਵੇਂ ਹੀ ਪਰਿਵਾਰ ਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ ਤੇ ਪਿੰਡ 'ਚ ਵੀ ਸੋਗ ਦੀ ਲਹਿਰ ਦੌੜ ਗਈ। ਪਰਿਵਾਰ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਬਾਰਾਂ ਸਾਲ ਪਹਿਲਾਂ ਅਮਰੀਕਾ 'ਚ ਗਿਆ ਸੀ ਤੇ ਉੱਥੇ ਟਰੱਕ ਚਲਾਉਣ ਦਾ ਕੰਮ ਕਰਦਾ ਸੀ ਤੇ ਬੀਤੇ ਦਿਨੀ ਗੱਡੀ ਚਲਾਉਂਦਿਆਂ ਦੌਰਾਨ ਇੱਕ ਗੋਰੇ ਨਾਲ ਹੋਈ ਮਾਮੂਲੀ ਤਕਰਾਰ ਤੋਂ ਬਾਅਦ ਗੋਰੇ ਨੇ ਉਸ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਨੇ ਦੱਸਿਆ ਕਿ ਅਗਲੇ ਮਹੀਨੇ ਅ, ਗੁਰਪ੍ਰੀਤ ਸਿੰਘ ਦਾ ਵਿਆਹ ਰੱਖਿਆ ਹੋਇਆ ਸੀ ਤੇ ਘਰ 'ਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਪਰੰਤੂ ਜੋ ਘਟਨਾ ਉਸ ਨਾਲ ਵਾਪਰੀ ਹੈ ਉਸ ਦਾ ਕਦੇ ਵੀ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਪਰਿਵਾਰ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਗੁਰਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਉਸ ਦੇ ਪਿੰਡ ਵਾਪਸ ਲਿਆਂਦੀ ਜਾਵੇ ਤਾਂ ਜੋ ਪਰਿਵਾਰ ਉਸ ਦਾ ਆਖਰੀ ਵਾਰ ਮੂੰਹ ਵੇਖ ਸਕੇ ਤੇ ਉਸ ਦਾ ਰੀਤੀ ਰਿਵਾਜ਼ਾਂ ਮੁਤਾਬਕ ਅੰਤਿਮ ਸੰਸਕਾਰ ਕੀਤਾ ਜਾ ਸਕੇ। ਤੇ ਨਾਲ ਦੇ ਨਾਲ ਹੀ ਪਰਿਵਾਰ ਨੇ ਅਮਰੀਕਾ ਦੀ ਸਰਕਾਰ ਤੋਂ ਵੀ ਕਾਤਲ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ। ਗੁਰਪ੍ਰੀਤ ਸਿੰਘ ਉਰਫ ਗੋਪਾ ਨਾਲ ਵਾਪਰੀ ਇਸ ਘਟਨਾ ਨਾਲ ਜਿੱਥੇ ਪਰਿਵਾਰ ਅਤੇ ਪਿੰਡ 'ਚ ਗਮ ਦਾ ਮਾਹੌਲ ਹੈ, ਉੱਥੇ ਹੀ ਪਿਛਲੇ ਸਮੇਂ ਤੋਂ ਲਗਾਤਾਰ ਵਿਦੇਸ਼ਾਂ 'ਚ ਪੰਜਾਬੀਆਂ ਨਾਲ ਵਾਪਰਦੀਆਂ ਅਜਿਹੀਆਂ ਘਟਨਾਵਾਂ ਨੇ ਲੋਕਾਂ ਨੂੰ ਵੀ ਝੰਜੋੜ ਕੇ ਰੱਖ ਦਿੱਤਾ ਹੈ। ਹੁਸ਼ਿਆਰਪੁਰ ਦੇ ਉਸ ਦੇ ਨਾਲ chetan kashyap ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਇਹ ਮੁੰਡਾ ਕਿਆ ਲੱਗਦਾ ਜੀ ਤੁਹਾਡਾ?
ਮੇਰਾ ਭਾਣਜਾ।
ਕਿਆ ਨਾਮ ਹੈ ਜੀ ਇਹਨਾਂ ਦਾ?
ਗੁਰਪ੍ਰੀਤ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ?
ਅੱਤੋਵਾਲ।
ਠੀਕ ਹੈ, ਉਮਰ ਕਿੰਨੀ ਸੀਗੀ ਜੀ ਇਹਨਾਂ ਦੀ?
ਬੱਤੀ ਕੁ ਸਾਲ ਦੀ ਹੋਊ।
ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਗਏ ਹੋਏ ਸੀਗੇ?
ਕੈਲੀਫੋਰਨੀਆ।
ਅਮਰੀਕਾ 'ਚ?
ਹਾਂ, ਅਮਰੀਕਾ।
ਤੇ ਤੇ ਕੀ ਗੱਲਬਾਤ ਹੋਈ ਉੱਥੇ ਸਤਨਾਮ ਸਿੰਘ ਜੀ ਇਹਨਾਂ ਨਾਲ?
ਗੱਲਬਾਤ ਉੱਥੇ ਕੁਛ ਨਹੀਂ ਹੋਈ, ਬਸ ਟਰੱਕ ਚਲਾਉਂਦੇ ਸੀ ਅਤੇ ਟਰੱਕ ਚਲਾਉਂਦੇ ਤਾਂ ਉੱਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਅਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਇੱਕ ਦੂਜੇ ਨਾਲ ਥੋੜ੍ਹਾ ਬਹੁਤਾ ਤਕਰਾਰ ਹੋਇਆ ਅਤੇ ਤਕਰਾਰ ਹੋ ਕੇ ਤਾਂ ਉਹ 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 ਕਹਿੰਦਾ ਰੁਕ ਜਾ, ਉਹ ਕਹਿੰਦਾ ਤੂੰ ਵੀ ਰੁਕ ਜਾ, ਉਹ ਵੀ ਰੁਕ ਗਿਆ, ਉਹ ਵੀ ਰੁਕ ਗਿਆ। ਉਹ ਉੱਧਰ ਨੂੰ ਉਹਦੇ ਵੱਲ ਨੂੰ ਗਿਆ ਅਤੇ ਉਹਦੀ ਛੋਟੀ ਗੱਡੀ ਸੀ, ਉਹਨੂੰ ਗੰਨ ਕੱਢ ਲਈ। ਉਹ ਜਿਹਦੇ ਇਹਨੇ ਦੇਖੀ ਗੰਨ, ਇਹ ਦੌੜ ਪਿਆ ਪਿੱਛੇ ਨੂੰ। ਉਹਨੂੰ ਉਸੇ ਵੇਲੇ ਬਰਸਟ ਮਾਰਿਆ, ਇਹ ਪਿੱਛੇ ਫਿਰ ਢੂਹੀ 'ਚ ਗੋਲੀਆਂ ਵੱਜੀਆਂ ਬੈਕ ਸਾਈਡ 'ਤੇ।
ਅੱਠ ਅੱਠ ਗੋਲੀ।
ਕਿੰਨ
ਅੱਠ ਗੋ ਅੱਠ ਗੋਲੀਆਂ।
ਠੀਕ ਹੈ ਜੀ, ਤੇ ਮੌਕੇ ਤੇ ਮੌਤ ਹੋ ਗਈ?
ਮੌਕੇ 'ਤੇ ਡੈਥ ਹੋ ਗਈ।
ਪਿਛਲੇ ਕਿੰਨੇ ਸਾ- ਸਮੇਂ ਤੋਂ ਗਏ ਹੋਏ ਸੀ ਭਾਜੀ ਹੁਣੀ ਉੱਥੇ?
ਬਾਰਾਂ ਬਾਰਾਂ ਸਾਲ।
ਇਹ ਦਸ ਬਾਰਾਂ ਸਾਲ ਤੋਂ।
ਇਹ ਵਿਆਹੇ ਹੋਏ ਸੀਗੇ ਕਿ ਕੁਆਰੇ ਸੀ?
ਨਾ, ਇਹ ਕੁਆਰੇ ਸੀ।
ਇਹਨਾਂ ਦੇ ਘਰ ਦੇ ਵਿੱਚ ਕੌਣ ਕੌਣ ਹੈ ਜੀ?
ਇਹ ਇਹਨਾਂ ਦੀ ਮਾਤਾ ਆ ਬਸ ਇਕੱਲੀ।
ਕੱਲੀ ਕੱਲੀ ਮਾਤਾ ਹੀ ਹੈ।
ਤੁਸੀਂ ਤੁਸੀਂ ਬੋਲੋ।
ਹਾਂ,
ਘਰ ਦੇ ਵਿੱਚ ਕੌਣ ਕੌਣ ਹੈ ਜੀ ਇਹਨਾਂ ਦੇ?
ਮਾਤਾ ਆ ਬਸ ਇਹਨਾਂ ਦੀ।
ਤੇ ਫਾਦਰ ਸਾਹਿਬ ਹੈ ਨਹੀਂ ਗੇ?
ਫਾਦਰ ਡੈਥ ਹੋ ਗਈ ਉਹਨਾਂ ਦੀ।
ਠੀਕ ਹੈ ਜੀ। ਇਹ ਹੋਰ ਵੀ ਭੈਣ ਭਰਾ ਨੇ ਇਹ?
ਇੱਕ ਭਰਾ ਇਹਨਾਂ ਦਾ, ਉਹ ਇਕੱਠੇ ਉੱਥੇ ਰਹਿੰਦੇ ਆ।
ਅੱਛਾ, ਉਹ ਵੀ ਅਮਰੀਕਾ 'ਚ ਹੀ ਹੈ।
ਹਾਂ, ਇੱਕ
ਤੇ ਉੱਥੇ ਕੁਛ ਲੱਗਿਆ ਪਤਾ ਕਿ ਪੁਲਿਸ ਨੇ ਜਿਹਨੇ ਗੋਲੀਆਂ ਚਲਾਈਆਂ ਉਹਨੂੰ ਫੜ ਲਿਆ ਜਾਂ ਨਹੀਂ ਅਜੇ ਤੱਕ?
ਹਾਲੇ ਤੱਕ ਕੋਈ ਉਹਦੀ ਨਹੀਂ ਪਤਾ ਲੱਗਾ ਇਹਨਾਂ ਨੂੰ, ਫੜਿਆ ਨਹੀਂ ਹਾਲੇ, ਹੱਥ ਨਹੀਂ ਆਇਆ ਉਹ।
ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ? ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਹਨੂੰ ਫੜ ਫੜ ਕੇ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਅਤੇ ਉਹਨੂੰ ਉਨੀ ਸਜ਼ਾ ਜਿੰਨੀ ਉਹਨੂੰ ਮਿਲੀ ਆ ਉਨੀ ਉਹਨੂੰ ਮਿਲੇ, ਬਰਾਬਰ ਸਜ਼ਾ ਹੋਣੀ ਚਾਹੀਦੀ ਹੈ।
ਤੇ ਪੁੱਤ ਦੀ ਬੋਡੀ ਇੱਥੇ ਕਿੱਦਾਂ, ਤੁਸੀਂ ਮੰਗ ਕਰਦੇ ਹੋ ਕਿ ਆਵੇ ਇੱਥੇ?
ਹਾਂਜੀ, ਬਾਡੀ ਆ ਜਾਵੇ ਤਾਂ ਫਿਰ ਠੀਕ ਹੈ, ਸਾਨੂੰ ਅਸੀਂ ਵੀ ਮੂੰਹ ਦੇਖ ਲਵਾਂਗੇ।
ਅਸੀਂ ਚਾਹੁੰਦੇ ਹਾਂ ਵੀ ਸਾਡਾ ਬੱਚਾ ਇੱਥੇ ਸਾਡਾ ਬੱਚਾ ਇੱਥੇ ਬੋਡੀ ਆ ਜਾਵੇ।
ਅਸੀਂ ਚਾਹੁੰਦੇ ਹਾਂ ਕਿ ਇੱਥੇ ਆ ਜਾਵੇ, ਕੋਈ ਨਹੀਂ। ਹਾਂ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਚਰਨ ਸਿੰਘ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅੱਤੋਵਾਲ ਦੇ।
ਤੇ ਚਰਨ ਸਿੰਘ ਜੀ, ਇੱਕ ਪਿੰਡ ਦੇ ਨੌਜਵਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਅਮਰੀਕਾ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਬੱਚਾ ਇੱਥੋਂ ਜੋ ਵੀ punjab ਤੋਂ ਜਾਂਦੇ ਆ ਬੱਚੇ, ਆਪਣੇ ਕਮਾਈ ਵਾਸਤੇ ਜਾਂਦੇ ਆ, ਸਾਧਨ ਵਾਸਤੇ ਜਾਂਦੇ ਆ ਵੀ ਕਮਾਵਾਂਗੇ, ਘਰ ਦੇ ਵਿੱਚ ਸਭ ਕੁਛ ਲਿਆਵਾਂਗੇ, ਬਣਾਵਾਂਗੇ। ਪਰ ਸਾਡੇ ਬੱਚੇ ਗਏ ਨੂੰ ਬਾਰਾਂ ਸਾਲ ਹੋ ਗਏ ਸੀ, ਜਿਹਦੇ ਵਿੱਚ ਉਹ ਸਿਰਫ ਡੇਢ ਸਾਲ ਹੋ ਗਿਆ ਸੀ, ਡੇਢ ਮਹੀਨਾ ਰਹਿ ਕੇ ਗਿਆ ਸਿਰਫ। ਹੁਣ ਉਹਦਾ ਸ਼ਾਦੀ ਦਾ ਵੀ ਬਣਾਉਣ ਦਾ ਇੰਤਜ਼ਾਮ ਹੋ ਰਿਹਾ ਸੀ ਇਸ ਵੀਹ ਤਰੀਕ ਤੱਕ ਜਿਹੜੀ ਮੂਹਰੇ ਆ ਰਹੀ ਆ, ਅਤੇ ਇਹ ਰੱਬ ਦਾ ਭਾਣਾ ਹੋਇਆ। ਸਾਡਾ ਬੱਚਾ ਬਹੁਤ ਅੱਛਾ ਸੀਗਾ, ਬਹੁਤ ਭਲਾ ਮਾਨਸ ਸੀਗਾ। ਬੱਤੀ ਸਾਲ ਦੀ ਸਾਰੀ ਇਹਦੀ ਉਮਰ ਸੀਗੀ। ਉਹਦੇ ਭਰਾ ਵਿਆਹ ਹੋਏ ਨੂੰ ਅਜੇ ਡੇਢ ਸਾਲ ਹੋਇਆ, ਉਹ ਵੀ ਲੜਕੀ ਇੱਥੇ ਰਹਿੰਦੀ ਆ। ਉਹਦਾ ਕਾਗਜ਼ ਪੱਤਰ ਬਣਨਾ ਸੀ ਅਤੇ ਉਹਨੇ ਵੀ ਬਾਹਰ ਜਾਣਾ ਸੀ, ਪਰ ਰੱਬ ਨੇ ਭਾਣਾ ਇੱਦਾਂ ਦਾ ਵਰਤਿਆ, ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ। ਸਾਰੇ ਉਹਦੇ ਦੋਸਤ ਮਿੱਤਰ ਰੋਂਦੇ ਆ, ਪਰਿਵਾਰ ਸਾਰਾ ਰੋਂਦਾ, ਸਭ ਅਸੀਂ ਵੀ ਰੋਂਦੇ ਹਾਂ, ਸਮਝ ਲਓ ਸਾਰੇ ਹੀ।
ਇਹਨਾਂ ਦੀ ਮੰਗਣੀ ਹੋਈ ਹੋ ਸੀਗੀ ਜੀ?
ਹਾਂਜੀ, ਮੰਗਣੀ ਹੋਈ ਸੀਗੀ ਜੀ ਇੱਕ ਹਾਂ, ਅਗਲੇ ਮਹੀਨੇ ਅੰਮ੍ਰਿਤਸਰ ਤੋਂ ਇਹ ਰਿਸ਼ਤਾ ਹੋਇਆ ਸੀ।
ਅਗਲੇ ਮਹੀਨੇ ਵਿਆਹ ਰੱਖਿਆ ਹੋਇਆ ਸੀ।
ਗੁੱਡੀ ਬਾਹਰ ਆ, ਕੈਨੇਡਾ ਦੇ ਵਿੱਚ ਆ। ਅਤੇ
ਮੈਂ ਆਪਾਂ ਚਰਨ ਸਿੰਘ ਜੀ, ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ ਦੇ ਨੌਜਵਾਨਾਂ ਨਾਲ, ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਨਾਵਾਂ ਵਾਪਰੀਆਂ ਇਸ ਤਰ੍ਹਾਂ ਦੀਆਂ ਜੀ ਇਸ ਤੋਂ ਪਹਿਲਾਂ ਵੀ?
ਇਹ ਬਹੁਤ ਵੱਡੀ ਮਾੜੀ ਗੱਲ ਹੈ ਜੀ। ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਘਟਨਾਵਾਂ punjab ਦੇ ਬੱਚਿਆਂ 'ਤੇ ਹੋ ਰਹੀਆਂ, ਨੌਜਵਾਨਾਂ 'ਤੇ ਹੋ ਰਹੀਆਂ, ਵੀ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ, ਪਰ ਇਹ ਘਟਨਾਵਾਂ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀਆਂ ਚਾਹੀਦੀਆਂ। ਕੋਈ ਵੀ ਉਹਨਾਂ 'ਤੇ ਪਾਬੰਦੀ, ਕੋਈ ਵੀ ਚੀਜ਼ ਲਾਉਣੀ ਚਾਹੀਦੀ ਹੈ। ਇਹ ਘਟਨਾਵਾਂ ਅੱਗੇ ਤੋਂ ਵੱਧ ਤੋਂ ਵੱਧ ਵੱਧਦੀਆਂ ਜਾ ਰਹੀਆਂ। ਇਹ 'ਤੇ ਅਸੀਂ ਮੰਗ ਕਰਦੇ ਹਾਂ ਵੀ ਇਹ ਘਟਨਾਵਾਂ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਆ। ਅਤੇ ਬੱਚੇ ਕਮਾਉਣ ਵਾਸਤੇ ਜਾਂਦੇ ਆ, ਅਤੇ ਬੱਚਾ ਸਾਡਾ ਬਹੁਤ ਅੱਛਾ ਸੀਗਾ, ਚੰਗਾ ਸੀਗਾ।
ਪਿੰਡ ਦੇ ਤੁਸੀਂ ਰਹਿਣ ਵਾਲੇ ਹੋ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਪਰਿਵਾਰ ਦੇ ਪਹਿਲਾਂ ਦੇਖੋ ਗਰੀਬ ਸੀਗੇ ਬਹੁਤ ਜ਼ਿਆਦਾ, ਬੱਚਿਆਂ ਨੂੰ ਜ਼ਮੀਨ ਵੇਚ ਕੇ ਭੇਜਿਆ ਬਾਹਰ। ਬੱਚਿਆਂ ਨੇ ਆਪਾਂ ਹੁਣ ਪੈਰ ਜੰਮੇ, ਘਰ ਬਾਰ ਮਕਾਨ ਸੋਹਣਾ ਬਣਾਇਆ, ਪਰ ਬੱਚੇ ਬੱਚੇ ਨੂੰ ਹੁਣ ਵਰਤਣ ਦਾ ਹੁਕਮ ਨਹੀਂ ਹੋਇਆ।
ਇਹ ਲੱਗਿਆ ਕਦੋਂ ਦੀ ਘਟਨਾ ਹੈ ਜੀ ਇਹ, ਕਿੰਨੀ ਤਰੀਕ ਦੀ, ਕੁਛ ਲੱਗਿਆ ਪਤਾ ਜੀ?
ਇਹ ਪਰਸ ਕਿੰਨੀ ਤਰੀਕ ਸੀ ਪਰਸੋਂ?
ਚੌਵੀ।
ਹਾਂ, ਇਹ ਪਰਸੋਂ ਘਟਨਾ ਹੋਈ, ਸਾਨੂੰ ਕੱਲ੍ਹ ਪਤਾ ਲੱਗਾ ਜੀ।
ਚੌਵੀ ਅਪ੍ਰੈਲ ਦੀ।
ਹਾਂ, ਕੱਲ੍ਹ ਕੱਲ੍ਹ ਪਤਾ ਲੱਗਾ ਛੇ ਵਜੇ।
ਠੀਕ ਹੈ।
ਛੇ ਵਜੇ ਇਹਨਾਂ ਦੇ ਇੱਕ ਮਾਮਾ ਜੀ ਉੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ, ਉੱਥੋਂ ਅਮਰੀਕਾ ਤੋਂ ਉਹਨਾਂ ਨੂੰ ਫੋਨ ਆਇਆ ਅਤੇ ਉਹਨਾਂ ਨੇ ਸਾਨੂੰ ਇੱਥੇ ਦੱਸਿਆ।
ਕੀ ਮੰਗ ਕੀ ਕਰਦੇ ਹੋ ਹੁਣ?
ਹੁਣ ਅਸੀਂ ਮੰਗ ਇਹ ਕਰਦੇ ਹਾਂ ਵੀ ਜਿਹੜਾ ਸਾਡਾ ਬੱਚਾ ਆ, ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਅੱਤੋਵਾਲ ਆਉਣੀ ਚਾਹੀਦੀ ਆ punjab ਦੇ ਵਿੱਚ, ਅਤੇ ਉੱਥੇ ਦੀ ਸਰਕਾਰ ਨੂੰ ਚਾਹੀਦਾ ਵੀ ਅਸੀਂ ਐਡਾ ਵੱਡਾ ਸਾਨੂੰ ਸਦਮਾ ਹੋ ਗਿਆ, ਸਾਡਾ ਬੱਚਾ ਇੱਥੇ ਜ਼ਰੂਰ ਆਉਣਾ ਚਾਹੀਦਾ ਕਿ ਅਸੀਂ ਸਾਰੇ ਜਣੇ ਦੇਖ ਲਈਏ ਉਸ ਬੱਚੇ ਨੂੰ, ਸਾਡੇ ਮਨ ਨੂੰ ਕੁਛ ਨਾ ਕੁਛ ਸ਼ਾਂਤੀ ਮਿਲ ਸਕਦੀ ਹੈ।
ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਬਖਸ਼ ਸਿੰਘ ਲੰਬੜਦਾਰ, ਪਿੰਡ attowal ਜੀ।
ਜੀ ਲੰਬੜਦਾਰ ਸਾਹਿਬ, ਪਿੰਡ ਦੇ ਵਿੱਚ ਇੱਕ ਬਹੁਤ ਦੁਖਦਾਇਕ ਘਟਨਾ ਵਾਪਰੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ? ਆਏ ਦਿਨ ਪੰਜਾਬੀ ਨੌਜਵਾਨਾਂ ਦੇ ਨਾਲ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ।
ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਲਈ, ਬਹੁਤ ਸੋਗ ਵਾਲੀ ਗੱਲ ਆ। ਕੱਲ੍ਹ ਦਾ ਸਾਡੇ ਪਿੰਡ 'ਚ ਕਿਸੇ ਨੇ ਵੀ ਬਹੁਤਾ ਹੱਸ ਕੇ ਨਹੀਂ ਦੇਖਿਆ, ਕਿਸੇ ਦਾ ਚੁੱਲ੍ਹਾ ਨਹੀਂ ਬਲਿਆ। ਬਹੁਤ ਹੀ ਮੰਦਭਾਗੀ ਘਟਨਾ ਇਹ। ਅਸੀਂ ਤਾਂ ਬਸ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਪੰਜਾਬੀ ਭਰਾਵਾਂ ਨਾਲ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਅਮੈਰੀਕਨ ਸਰਕਾਰ ਨੂੰ ਇਹ 'ਤੇ ਪਾਬੰਦੀ ਲਾਉਣੀ ਚਾਹੀਦੀ ਹੈ, ਸਖਤ ਕਦਮ ਚੁੱਕਣੇ ਚਾਹੀਦੇ ਆ। ਜੋ ਵੀ ਆ ਇਹਨੂੰ ਇਹ ਵਾਰਦਾਤ ਜਿਹਨੇ ਵੀ ਕੀਤੀ, ਇਹਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਲੰਬੜਦਾਰ ਸਾਹਿਬ, ਪਤਾ ਲੱਗਿਆ ਕਿ ਉੱਧਰ ਕਿਹੜੇ ਵਿਅਕਤੀ ਵੱਲੋਂ, ਗੋਰਾ ਸੀਗਾ ਜਾਂ ਕਾਲਾ ਸੀਗਾ ਜਿਹਦੇ ਵੱਲੋਂ?
ਅਜੇ ਕੋਈ ਕਨਫਰਮ ਨਹੀਂ ਹੋ ਸਕਿਆ ਜੀ। ਵੈਸੇ ਸੀਗਾ ਕੋਈ ਵਿਅਕਤੀ ਕੋਈ ਗੋਰਾ ਦੱਸ ਰਹੇ ਆ, ਬਾਕੀ ਉਹਦੇ ਬ੍ਰਦਰ ਨਾਲ ਕੋਈ ਟਾਈ ਅਪ ਨਹੀਂ ਹੋਇਆ। ਜਦੋਂ ਹੋਊਗਾ ਫਿਰ ਤੁਹਾਨੂੰ ਦੱਸ ਦਾਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਭਾਰਤ ਸਰਕਾਰ ਤੋਂ ਜਾਂ ਉੱਧਰਲੀ ਸਰਕਾਰ ਤੋਂ?
ਅਸੀਂ ਬਸ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਇੱਥੇ india ਉਹਦੀ ਬੋਡੀ ਆ ਜਾਵੇ। ਉਹਦੀ ਮੰਮੀ ਇੱਥੇ ਆ, ਉਹਨਾਂ ਦੇ ਮਾਮਾ ਜੀ ਆ, ਸਾਰੇ ਆਪਣਾ ਸਾਡੇ ਪਰਿਵਾਰ, ਸਾਰੇ ਦੋਸਤ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ। ਬਸ ਸਾਡੀ ਇਹੀ ਮੰਗ ਹੈ ਵੀ ਉਹਦੀ ਬੋਡੀ india ਆਉਣੀ ਚਾਹੀਦੀ ਹੈ, ਇੱਥੇ punjab ਆਉਣੀ ਚਾਹੀਦੀ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.